ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤੋਕੜਾਂ, ਗੱਬਣਾਂ ਤੇ ਸੱਜਰਾਂ। ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਭਾਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਰਮਦਾਸ ਲੱਖੂਵਾਲ ਆ।
ਠੀਕ ਹੈ ਜੀ।
ਹਾਂਜੀ, ਇੱਕ ਲੱਖੂਵਾਲ ਅਜਨਾਲੇ ਲੱਗੇ, ਕਈ ਵੀਰ ਭੁਲੇਖੇ ਨਾਲ ਉੱਥੇ ਚਲ ਜਾਂਦੇ ਆ।
ਠੀਕ ਹੈ, ਠੀਕ ਹੈ।
ਆਪਾਂ ਤਾਂ ਹੀ ਦੱਸ ਦਿੰਦੇ ਵੀ ਆਪਣਾ ਰਮਦਾਸ ਦੇ ਲਾਗੇ ਲੱਖੂਵਾਲ ਆ।
ਠੀਕ ਹੈ, ਨਹੀਂ ਚੰਗੀ ਗੱਲ ਆ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਭਾਜੀ।
95926 60561।
ਠੀਕ ਹੈ ਜੀ। ਤੇ ਕਿਵੇਂ ਰਹੀ ਪਿਛਲੀ ਵੀਡੀਓ?
ਹਾਂਜੀ। ਵੀਡੀਓ ਤੁਹਾਨੂੰ ਪਤਾ ਮਾਲ ਤਾਂ ਉਸੇ ਵੇਲੇ ਵਿਕ ਜਾਂਦਾ ਤੇ ਮਹਾਂ ਘੰਟਾ ਵੀ ਨੀ ਲੱਗਦਾ,
ਹਾਂਜੀ, ਪੂਰੀ ਕਿਰਪਾ ਨਾ ਵਾਹਿਗੁਰੂ ਦੀ। ਕਿੰਨੇ ਚਿਰ ਚ ਵਿਕ ਗਿਆ ਫਿਰ?
ਘੰਟਾ ਕੀ ਲੱਗਦਾ ਮਹਾਂ।
ਅੱਛਾ ਜੀ, ਠੀਕ ਆ।
ਹਾਂਜੀ, ਮਾਲ ਉਸੇ ਵੇਲੇ ਤੁਸੀਂ ਘਰ ਨਹੀਂ ਜਾਂਦੇ ਤੇ ਵਿਕ ਜਾਂਦਾ।
<laughs> ਚਲੋ ਵਧੀਆ, ਵਾਹਿਗੁਰੂ ਦੀ ਕਿਰਪਾ ਫੁੱਲ ਨਾ।
ਹਾਂਜੀ, ਬਾਕੀ ਰੇਟ ਜਾਇਜ਼ ਹੋਵੇ ਤੇ ਫਿਰ ਵਿਕਦਾ ਹੀ ਹੈ ਮਾਲ ਦੇ ਹਿਸਾਬ ਨਾਲ।
ਬਿਲਕੁਲ ਜੀ, ਪਸ਼ੂ ਚੰਗੇ ਤੇ ਰੇਟ ਘੱਟ ਆ।
ਹਾਂਜੀ, ਪਸ਼ੂ ਚੰਗਾ ਹੋਵੇ, ਸਾਫ਼ ਹੋਵੇ।
ਤੇ ਵੀਰ ਭਰਾ ਜੁੜਦੇ ਆ ਚਲੋ ਨਾਲ। ਹਾਂਜੀ ਹਾਂਜੀ,
ਅੱਜ ਵੀ ਆਪਾਂ ਚੰਗੇ ਵਿਖਾਉਣੇ ਆ।
ਠੀਕ ਹੈ, ਠੀਕ ਹੈ।
ਝੋਟੀ ਸੂਈ ਆ, ਮਗਰ ਇਹਦੇ ਕੱਟੀ ਆ।
ਠੀਕ ਹੈ ਜੀ। ਠੀਕ ਹੈ ਜੀ, ਫੀਮੇਲ ਕਾਫ ਜੀ ਆਹ ਵਾਲਾ ਤੁਸੀਂ ਵੇਖ ਸਕਦੇ ਜੇ।
ਇੱਧਰ ਦਿਖਾਓ ਝੋਟੀ,
ਲਓ ਜੀ, ਐਚ ਐਫ ਗਾਂ ਵਾਂਗੂ ਬਣੀ ਪਈ ਆ।
ਦੇਖੋ।
ਕਿੰਨਾ ਦੁੱਧ ਭਾਜੀ ਇਹਦੇ ਕੋਲ?
ਦੁੱਧ ਭਾਜੀ 10 ਕਿਲੋ ਹੀ ਆ ਤੇ ਨੌਵਾਂ ਨਾਲ ਘੱਲਾਂਗੇ।
ਅੱਛਾ ਜੀ, ਠੀਕ ਹੈ। ਲਓ ਜੀ, ਹੋਊਗਾ 10 ਪਰ ਨੌਵਾਂ ਦੀ ਫੁੱਲ ਗਰੰਟੀ ਵੀਰ ਦੀ। ਪੱਲਾ ਮੱਥਾ ਆ ਗਿਆ ਤੇ ਸਿੰਗ ਬਹੁਤ ਹੀ ਚੰਗਾ ਲੱਗਾ ਵਾ।
ਥੱਲਿਓਂ ਦਿਖਾਓ ਝੋਟੀ।
ਤੇ ਥੱਲੇ ਪੰਡਾਂ ਪਾਈਆਂ ਪਈਆਂ ਕਰਮਾਂ ਵਾਲੀ ਨੇ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ, ਐਨ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ। ਇਹ ਸੂਆ ਕਿੰਨਵਾਂ ਸੂਈ ਭਾਜੀ?
ਦੂਜਾ
ਸੂਆ ਦੂਸਰਾ ਸੂਈ ਜੇ। ਨੀਲੀ ਰਾਵੀ ਦਾ ਪੱਖ ਰੱਖਦੀ ਕਰਮਾਂ ਵਾਲੀ ਤੇ ਕੱਦ ਕੁੱਦ ਚਲੋ ਚੰਗਾ ਵਾ। ਕਿੰਨਾ ਭਰ ਜੂ ਦੁੱਧ ਭਾਜੀ?
ਦੁੱਧ ਵੀਰ ਜੀ ਮੰਨ ਲਓ ਹੁਣ ਆਪਾਂ ਮੌਕੇ ਤੇ ਜਿਹੜਾ ਦੱਸ ਕੇ ਦੇਣਾ ਨਾ, 9 ਕਿਲੋ ਦੱਸ ਕੇ ਦੇਣਾ, ਦੁੱਧ ਆਹੀ ਹੋਊਗਾ।
ਹਾਂਜੀ,
ਅੱਗੋਂ ਕਿਸੇ ਦੀ ਸੇਵਾ 12 ਚੋਲੇ 11 ਚੋਲੇ ਕਿ ਨਹੀਂ।
ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ, ਇਹ ਮਗਰ ਇਹਦੇ ਆ ਕੱਟੀ ਜੇ ਕੋਈ 20 ਦੀ ਲਾ ਲੇ, 25 ਦੀ ਲਾ ਲੇ, ਆਹ ਜੇ ਕੱਟੀ ਮਗਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਬਾਈ ਕਹਿੰਦਾ ਆਪਣੀ ਸਮਝਣ ਵਾਲੇ ਕੋਈ 20 ਦੀ।
ਕਿਆ ਵੇਖੋ ਥਣ ਥੁਣ ਲੱਗਾ ਝੋਟੀ ਨੂੰ।
ਠੀਕ ਹੈ ਜੀ।
ਹਾਂ, ਥਣ ਥੁਣ
ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ ਮਿਲਕ ਵੈਨ ਜਿਹੜੀ ਬਹੁਤ ਚੰਗੀ ਆ।
ਆ ਦਿਖਾਓ ਇਹ ਕਰਾਂ
ਲਓ ਜੀ, ਵੇਖ ਸਕਦੇ ਤੁਸੀਂ ਚੱਡਾ ਜਿਹੜਾ ਬਾਕਮਾਲ ਆ ਤੇ ਮਿਲਕ ਵੈਨ ਜਿਹੜੇ ਬਹੁਤ ਦੋਵਾਂ ਸਾਈਡਾਂ ਤੇ ਜਿਹੜੀ ਬਹੁਤ ਹੀ ਚੰਗੀ ਲੱਗੀ ਹੈ।
ਐਂ ਦੀ ਵੀ ਥਣ ਦਿਖਾ ਦਿਓ। ਵੇਖੋ ਵਿਰਲਾ ਵਿਰਲਾ ਕਿੱਦਾਂ ਥਣਾਂ ਦੀਆਂ, ਬਹੁਤ ਕੁਆਲਿਟੀ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਮੁੱਲ ਭਾਜੀ ਇਹਦਾ
ਮੁੱਲ ਵੀਰ ਜੀ ਕਿੰਨਾ ਕਰੀਏ, ਜਿੰਨਾ ਤੁਸੀਂ ਆਂਦੇ ਕਰ ਦਿੰਦੇ ਆ।
ਕਰ ਦਈਏ ਫੇਰ ਜਾਇਜ਼ ਜਿਹਾ ਕਰ ਦਈਏ।
90 ਕਰ ਦਈਏ, ਦੱਸੋ ਤੁਸੀਂ ਜਿੰਨਾ ਆਂਦੇ ਕਰ ਦਿੰਦੇ ਆ।
ਨਹੀਂ, ਦੱਸ ਦਿਓ ਆਪ ਹੀ। ਹਾਂ ਨਾ ਕਰ ਦਿਓ ਹੋਰ ਮਾਣ ਤਾਣ
85 ਦੇ ਦਈਏ, 82 ਦੀ ਦੇ ਦਈਏ, ਜਿੰਨਾ ਆਂਦੇ ਕਰ ਦਿੰਦੇ ਆ।
ਪੂਰਾ ਫਿਰ 80 ਕਰ ਦਈਏ ਤੇ।
ਜਾਇਜ਼ ਹੀ ਦੇਣੀ। 80 ਦੀ 2000 ਉਹ ਤੋਂ ਛੋੜ ਆ, ਜੱਜ ਤੂੰ ਵੀ ਛੱਡ ਦੇ,
ਹਾਂਜੀ, ਅੱਛਾ ਜੀ। ਲਓ ਲਓ ਜੀ,
77,000 ਦੀ।
77,000 ਦੀ ਦੇ ਦਾਂਗੇ।
ਲਓ ਜੀ, 77,000 ਦੀ ਖੁੱਲ੍ਹਾ ਮਾਣ ਤਾਣ।
ਹਾਂਜੀ, 100 ਰੁਪਏ ਛੋੜ ਹੀ ਕਰਾਂਗੇ।
ਠੀਕ ਹੈ ਜੀ।
ਬਾਕੀ ਇੱਥੇ ਆਣ ਕੇ ਕੋਈ ਚੋਚ ਵਾ ਕੇ ਖੜੇ, ਇਹ ਨਹੀਂ ਆਪਾਂ ਕਹਿੰਦੇ ਵੀ ਇਦਾਂ ਹੀ ਮੰਗਾ ਲਏ, ਕੋਈ ਸਾਈ ਪਾਵੇ ਆਣ ਕੇ ਚੋਵੇ ਤਸੱਲੀ ਕਰਕੇ।
ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, 77,000 ਦੀ।
ਆ ਹਾਂਜੀ, ਅੱਗੇ ਆਪਣੇ ਕੋਲ ਤੋਕੜ ਗੱਬਣ ਝੋਟੀ ਆ, ਦੂਜਾ ਸੂਆ, 4 ਮਹੀਨੇ ਦੀ ਚੈੱਕ ਪਾਸ ਆ ਤੇ ਠੰਡੀ ਸੀਲ ਇੰਨੀ ਆ, ਤੁਹਾਨੂੰ ਵਿਖਾ ਹੀ ਦਿੰਨੇ ਆ।
ਤੇ ਦੂਜੇ ਨੰਬਰ ਤੇ ਲਓ ਜੀ, ਦੂਜਾ ਸੂਆ ਤੋਕੜ ਗੱਭਣ। ਅੱਛਾ ਜੀ,
ਲਓ ਇਦਾਂ ਹੀ ਚੌਖਰ ਜਿਹਾ ਮਸਾਂ ਸੁੱਟ ਕੇ ਨਾ ਤੇ ਇਦਾਂ ਹੀ ਬਹਿ ਜਾਣਾ ਜੀ।
ਅੱਛਾ ਜੀ, ਠੀਕ ਜੀ,
ਟੀਕਾ ਕਿਸੇ ਦੇ ਘਰ ਜਾ ਕੇ ਲਵਾਵੇ ਤਾਂ ਵੀ ਫੁੱਲ ਗਰੰਟੀ ਜੀ।
ਠੀਕ ਹੈ, ਠੀਕ ਹੈ। ਲਓ ਜੀ, ਆਹ ਪਹਾੜਾ ਪਾ ਕੇ ਤੁਸੀਂ ਥੱਲੇ ਬਹਿ ਜਾਓ।
ਆਹ ਵੇਖ ਲਓ,
ਦੁੱਧ ਕਿੰਨਾ ਭਾਜੀ?
ਇਹ ਕੋ 5 ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ।
ਠੀਕ ਹੈ, 4 ਮਹੀਨਿਆਂ ਦੀ ਚੈੱਕ ਪਾਸ ਤੇ 5 ਲੀਟਰ ਦੁੱਧ ਤਿਆਰ।
ਠੀਕ ਹੈ, ਦੋਵੇਂ ਟਾਈਮ ਜਿਹੜੀ ਪਹਾੜੇ ਤੇ ਮਿਲਦੀ ਹੈ। ਬਾਕੀ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ, ਵੇਖ ਸਕਦੇ ਤੁਸੀਂ।
ਇੱਕੋ ਮਿੰਟ ਲੱਗਣਾ।
ਕੋਈ ਨਹੀਂ, ਮਾਰ ਦੋ ਧਾਰਾਂ, ਦਿਖਣ ਡਈ ਪਸਮ ਪੈਣੀ।
ਚੱਲ ਮਾਰ ਦੇ, ਇਸ ਤਰ੍ਹਾਂ ਮਾਰ ਦੇ ਚਾਹਾਂ।
ਮਾਰ ਦੇ, ਕੋਈ ਨਹੀਂ, ਪਸਮ ਪੈਣੀ ਹੈ ਤੇ।
ਬਹੁਤ ਠੰਡੀ ਆ। ਇਸ ਤਰ੍ਹਾਂ ਮਾਰਦੇ ਤਾਂ ਅਸੀਂ ਪਸਮਾ ਕੇ ਮਾਰਨੀ ਆ। ਹਲੇ ਪਸਮੀ ਨਹੀਂ ਆ।
ਕੋਈ ਨਹੀਂ, ਪਸਮ ਲੈ। ਪਸਮ ਗਈ ਭਾਜੀ?
ਹਾਂਜੀ। ਇਹ ਟੀਕਾ ਨਹੀਂ ਜੱਗੇ ਵੀਰ ਲੈਂਦੀ।
ਅੱਛਾ ਜੀ।
ਦੋਵੇਂ ਟਾਈਮ ਇਸ ਤਰ੍ਹਾਂ ਹੀ ਝੋਨੇ ਆ, ਮਾਸਾ ਚੌਕਰ ਸੁੱਟ ਲਓ ਜਾਂ ਫੀਡ ਸੁੱਟ ਲਓ।
ਠੀਕ ਜੀ, ਠੀਕ ਹੈ।
ਬੜੀ ਆ।
ਠੀਕ ਹੈ, ਲਓ ਜੀ, ਵਹਿੜਾਂ ਵਾਲਾ ਸੁਭਾਅ ਚੱਕੀ ਫਿਰਦੀ ਮਾਰਦਾ ਧਾਰਾਂ।
ਤੇ 4 ਮਹੀਨੇ ਦੀ ਚੈੱਕ ਪਾਸ ਜੇ।
ਠੀਕ ਜੀ।
5 ਕਿਲੋ ਦੁੱਧ ਆ ਤੇ ਦੂਜਾ ਸੂਆ ਜੇ। ਵੇਖੋ ਚਵਾਈ।
ਲਓ ਜੀ, ਚਵਾਈ ਜਿਹੜੀ ਵੇਖ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀ ਆ, ਕੋਈ ਭੂਰ ਛੱਟਾ ਨਹੀਂ ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ।
ਭੂਰ ਛੱਟਾ ਕੋਈ ਨਹੀਂ ਐ, ਬਿਲਕੁਲ ਸਾਫ਼ ਚਵਾਈ ਆ।
ਠੀਕ ਠੀਕ ਆ।
ਬਾਕੀ ਖੋਲ ਕੇ ਦਿਖਾਉਣੇ ਤੈਨੂੰ, ਥਣ ਵੇਖੋ।
ਲਓ ਜੀ, ਪਸਮਾ ਜਿਹੜਾ ਬਹੁਤ ਹੀ ਚੰਗਾ ਵਾ। ਤੇ ਸੱਜਰ ਨੇ ਕਿੰਨਾ ਭਰਿਆ ਭਾਈ ਦੁੱਧ?
ਭਾਜੀ, ਉਹ ਅਗਲੇ ਤੇ ਕਈ 13 14 ਤੋਂ ਘੱਟ ਗੱਲ ਹੀ ਨਹੀਂ ਕਰਦੇ। ਮੈਂ ਕਹਿੰਦਾ ਵੀ 12 ਵੀ ਦੇਈ ਜਾਵੇ ਬੜਾ ਕਿ ਨਹੀਂ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਫੇਸ ਕੁਆਲਿਟੀ ਤੇ ਕੱਦ ਕੁੱਦ ਚੰਗਾ ਵਾ। ਇਹ ਵੀ ਜੈਡ ਬਲੈਕ ਆ ਗਈ ਆ। 12 ਕੁ ਲੀਟਰ ਜਿਹੜਾ ਮਿਲਕ ਰਿਕਾਰਡ ਸੱਜਰ ਦਾ ਤੇ ਹੁਣ 4 ਮਹੀਨੇ ਦੀ ਚੈੱਕ ਪਾਸ ਤੇ 5 ਲੀਟਰ ਜਿਹੜਾ ਦੁੱਧ ਤਿਆਰ ਹੈ ਤੇ ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ। ਲਓ ਜੀ, ਬਾਕੀ ਸਾਂਭੀ ਚਲੋ ਚੰਗੀ ਆ ਕਿਸੇ ਭਰਾ ਨੇ। ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਪਿੱਛੇ ਤੋਂ ਚੈੱਕ ਕਰਾ ਦਿੰਨੇ ਆ। ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ, ਝੋਟੀ ਤਾਂ ਹੈਗੀ 80 85 ਦੀ, ਜਿੰਨੀ ਮਰਜ਼ੀ ਵੇਚ ਦਈਦੀ ਆ।
ਅੱਛਾ ਜੀ।
ਜਾਇਜ਼ ਹੀ ਪਾਉਣਾ, 75,000 ਹੀ ਦੇ ਦਈਏ।
ਨਹੀਂ, ਕਰ ਦਈਏ।
ਤੇ 1000 ਛੱਡ ਦਿੰਨੇ ਆ।
74?
ਹੂੰ।
ਹੋਰ ਕਰ ਦੋ ਮੈਂ ਦੇਣਾ।
ਛੱਡ ਦੇ ਜਾ ਤੂੰ ਵੀ।
ਜੇ ਅੰਦਰ ਕਰ ਦੇ, ਕਰ ਦੇ।
72 ਦੀ ਦੇ ਦਈਏ।
ਨਹੀਂ, ਅੰਦਰ।
ਪੂਰੇ ਦੀ ਜਾਂਦੀ ਹੈ 70 ਦੀ।
ਪੂਰੇ 70 ਦੀ?
ਹਾਂਜੀ।
ਚੱਲ ਜਾ ਤੂੰ ਵੀ ਕੋਈ ਨਾ ਕੋਈ ਛੱਡ ਦੇ।
59,000 ਦੀ।
69 ਦੀ ਪੁੱਤ।
69 ਦੀ।
70 ਦੀ।
ਚੱਲ ਭੁਲੇਖਾ ਲੱਗ ਗਿਆ ਭੈਣ ਨੂੰ।
ਹਜ਼ਾਰ ਘੱਟ 70 ਦੀ ਦਵਾਂਗੇ, ਉਹ ਚੋਂ ਛੋੜ ਹੀ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਮੇਰਾ ਵੀਰ ਕਸਾਈ ਕਰੇ।
ਠੀਕ ਹੈ, ਠੀਕ ਹੈ, ਲਓ ਜੀ।
ਚੋ ਕੇ ਠੰਡੀ ਹੈ, ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ। ਲਓ ਜੀ, ਤੋਕੜ ਗੱਬਣ ਚੰਗੇ ਮਿਲਕ ਰਿਕਾਰਡ ਵਾਲੀ 69,000 ਦੀ। ਠੀਕ ਹੈ ਭਾਜੀ।
ਕੋਈ ਵੀਰ ਕਰਾ ਕੇ ਖੜੇ।
ਠੀਕ ਹੈ, ਠੀਕ ਹੈ ਜੀ। ਤੇ ਤੀਜੇ ਨੰਬਰ ਤੇ ਆ ਗਈ ਜੀ ਫਿਰ। ਦੱਸਿਓ ਭਾਜੀ ਇਹਦੇ ਬਾਰੇ।
ਇਹ ਪਹਿਲਾ ਸੂਆ ਜੇ ਝੋਟੀ।
ਅੱਛਾ ਜੀ।
ਤੇ ਇਹ ਹੈਗੀ ਹੈ ਮੰਨ ਲਓ 6 ਮਹੀਨਿਆਂ ਦੀ ਚੈੱਕ ਪਾਸ।
ਠੀਕ ਜੀ।
ਤੇ ਦੁੱਧ ਦਾ ਐਵੇਂ ਥੋੜਾ ਜਿਹਾ ਥਣ ਥੋਣੀ ਪਾਸ ਕਰਾਉਂਦੀ ਜੇ।
ਠੀਕ ਹੈ, ਗਾਂਹ ਦੂਜੇ ਸੂਏ ਨੂੰ।
ਛੱਡਣ ਡਏ ਬਸ।
ਠੀਕ ਹੈ, ਠੀਕ ਹੈ। ਲਓ ਜੀ, 6 ਮਹੀਨੇ ਦੀ ਚੈੱਕ ਪਾਸ, ਇਹ ਵੀ ਕੱਦ ਕਾਠ ਚੰਗਾ ਆ ਗਿਆ ਕਰਮ ਵਾਲੀ ਦਾ।
ਇੰਨਾ 1.5 2 ਕਿਲੋ ਹੀ ਜੇ।
ਠੀਕ ਹੈ, ਠੀਕ ਆ। ਲਓ ਜੀ, 1.5 2 ਲੀਟਰ ਯਾਨੀ ਕਿ ਥਣ ਥੂਣੀ ਪਾਸ ਕਰਾਊਗੀ, ਕੱਦ ਕੁੱਦ ਚੰਗਾ ਵਾ। ਇਹਨੇ ਸੱਜਰ ਨੇ ਕਿੰਨਾ ਭਰਿਆ ਦੁੱਧ ਭਾਜੀ?
ਸੱਜਰ ਵੀਰ ਜੀ 10 11 ਕਿਲੋ ਦੁੱਧ ਦਿੰਦੀ ਰਹੀ ਹੈ।
ਠੀਕ ਹੈ, ਲਓ ਜੀ, 10 ਤੋਂ 11 ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਹੈਗਾ ਜੇ। ਇਹ ਦੂਜੇ ਸੂਏ ਲਈ ਗਾਂ ਗੱਭਣ, ਰਾਜੀ ਕਰਮ ਵਾਲੀ ਬਹੁਤ ਆ।
ਵੱਡੀ ਝੋਟੀ।
ਤੇ ਕੱਦ ਕੁੱਦ ਵੀ ਚੰਗਾ ਵਾ ਤੇ ਹੈ ਵੀ ਸਿੰਗਲ ਹੱਡੀ ਆ।
ਆ ਦਿਖਾ ਸੇ।
ਸਿਰ ਸੁਗਾ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਕੱਦ ਵੀ ਚੰਗਾ ਵਾ।
ਕੈਮਰੇ ਕੋਲੋਂ ਡਰਦੀ ਆ।
ਝੋਟੀ ਬਹੁਤ ਚੰਗੀ ਆ। ਇਹ 6 ਮਹੀਨੇ ਦੀ ਚੈੱਕ ਕਰਾਈ ਆਪਾਂ, ਕੋਈ ਕਰਾ ਕੇ ਵੀਰ ਲੈ ਜੇ।
ਠੀਕ ਜੀ।
ਤੇ ਦੁੱਧ ਥੋੜਾ ਜਿਹਾ ਐਵੇਂ ਨਾ ਮੁੜ ਕੇ ਕੋਈ ਕਵੇ 5 7 ਐਵੇਂ ਕਹੀ ਜੀ।
ਠੀਕ ਹੈ ਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
1.5 2 ਕਿਲੋ ਥਣ ਸੋਹਣੀ ਪਾਸ ਕਰਾਉਂਦੀ ਹੈ।
ਨਾਲੇ ਹੁਣ ਵੀਰ ਫਿਰ ਟਾਈਮ ਹਿਸਾਬ ਨਾਲ
ਠੀਕ ਹੈ ਜੀ।
ਹਾਂ
ਨਹੀਂ, ਟਾਈਮ ਹੀ ਬੜਾ ਹੋ ਗਿਆ ਨਾ ਹੁਣ।
ਠੰਡੀ ਬੜੇ ਟਿਕਾਣੇ ਆ ਨਾ।
ਹਾਂਜੀ, ਜਦੋਂ ਝੋਟੀ ਸੂਣੀ ਉਦੋਂ ਸਵਾ ਦੀ ਆ,
ਤੇ ਇਹਦਾ ਮੁੱਲ ਭਾਜੀ?
ਜੇਠ
ਹੁਣ
ਅੱਛਾ ਜੀ।
ਜੇਠ ਚ।
ਆਪਾਂ ਬਿਲਕੁਲ ਜਾਇਜ਼ ਦੇ ਦੇਣੀ ਆ।
ਠੀਕ ਜੀ।
ਹਾਂਜੀ, ਦੇ ਦਈਏ 75 ਦੀ।
ਕਿੰਨਾ ਕੁ ਜੀ ਹੋਣਾ? 75 ਦੀ?
ਹਾਂ, ਸੇਮ ਹੀ ਦੇ ਦਈਏ ਇਹਦੇ ਨਾਲ ਹੀ।
ਨਹੀਂ ਕਰ ਦਈਏ।
ਨਹੀਂ, ਘੱਟ ਕਰਦਾ।
69।
ਝੋਟੀ ਬਹੁਤ ਜ਼ਿਆਦਾ ਚੰਗੀ ਊ,
ਝੋਟੀ ਚੰਗੀ ਆ, ਪਰ ਮੇਰਾ ਵੀਰ ਘੱਟ ਕਰੀਏ ਦਾ।
ਚਲੋ
ਸਵਾ ਦੀ ਝੋਟੀ ਵਿਕਣੀ ਤਿਆਰ ਜਦੋਂ ਇਹ ਸੂਣੀ ਆ ਬਾਜ਼ਾਰ ਫੁੱਲ ਚ।
ਨਹੀਂ, ਵਿਕਣੀ ਆ, ਪਰ ਨਹੀਂ, ਇਹਦਾ ਘੱਟ ਕਰੀਏ।
ਹਾਂਜੀ ਹਾਂਜੀ, ਚਲੋ ਸਾਂਭਣੀ ਆ, ਚਲੋ ਕਿਸੇ ਭਰਾ ਨੇ ਸਾਂਭ ਲੂਗਾ ਤੇ ਚਲੋ।
ਚੱਲ ਇਹ ਹਾਂ ਤਾਂ ਨਾ 66,000 ਦੀ ਦੇ ਦਾਂਗੇ।
ਕੋਈ ਨਹੀਂ ਤੇ ਫਿਰ। ਨਹੀਂ, 65 ਦੀ ਜੱਗੇ।
65 ਦੀ, ਚਲੋ 65 ਦੀਆਂ।
ਚੱਲ 65 ਦੀ ਦੇ ਦਾਂਗੇ, ਤਾਂ ਕਹਤਾ 65 ਚ ਹੁਣ ਛੋੜ ਹੀ ਹੋਣੀ ਮੇਰਾ ਵੀਰ, ਕੋਈ
ਹਾਂ, ਨਹੀਂ,
ਠੀਕ ਹੈ, ਠੀਕ ਹੈ।
ਐਵੇਂ ਨਾ ਕਵੇ।
ਲਓ ਜੀ,
ਹਾਂ,
ਠੀਕ ਹੈ,
65,000 ਦੀ ਤੇ।
ਪਰ ਝੋਟੀ ਵੇਖ ਲਓ ਕਿੱਦਾਂ ਦੀ ਆ,
ਝੋਟੀ ਚੰਗੀ ਆ।
ਠੀਕ ਹੈ, ਠੀਕ ਹੈ। ਝੋਟੀ ਚੰਗੀ ਆ, ਸਾਂਭਣ ਵਾਲੀਆਂ ਸਾਰੀਆਂ ਪਸ਼ੂ ਚੰਗੇ ਆ ਤਕਰੀਬਨ, ਤੇ ਰੇਟ ਵੀ ਜਿਹੜੇ ਜਾਇਜ਼ ਪਾਤੇ ਆ ਵੀਰ ਨੇ।
ਕੋਈ ਵੀ ਨਹੀਂ ਮਾੜੀ, ਉਹ ਵੀ ਝੋਟੀ ਬੜੀ ਚੰਗੀ ਆ।
ਬਾਕੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇਹਨਾਂ ਨੂੰ ਰੇਟ ਤਾਂ ਫਿਰ ਬਾਹਰ ਨਹੀਂ ਕਰਨਾ।